ਅੱਜ ਦੇ ਜਿੰਨੇ ਡੇਰੇਦਾਰ ਯਤਨ ਕਰ ਰਹੇ ਨੇ, ਇਹ ਸਾਰੇ ਇੱਕ ਕੋਰਾ ਝੂਠ ਹੈ, ਭੁਲੇਖੇ ਨੇ ਔਰ ਗੁਰੂ ਦੀ ਮੱਤ ਤੋਂ ਉਲਟ ਜਾਣ ਵਾਲਾ ਇੱਕ ਸਾਧਨ ਦੱਸਿਆ ਜਾ ਰਿਹਾ ਹੈ। ਜਦੋਂ ਹੁਣ ਵਾਰ-ਵਾਰ ਇਹ ਵੀ ਆਖਿਆ ਜਾ ਰਿਹਾ ਹੈ ਕਿ ਦਸਵਾਂ ਦਵਾਰ ਫਲਾਨਾ ਖੋਲਦਾ ਹੈ, ਫਲਾਣੇ ਥਾਂ ਤੇ ਦਸਵਾਂ ਦਵਾਰ ਖੋਲਿਆ ਜਾਂਦਾ ਹੈ ਜਾਂ ਕਿਸੇ ਦਾ ਖੁੱਲ ਗਿਆ ਹੈ, ਉਹ ਜਿਹੜੇ ਢੰਗ ਤਰੀਕੇ ਦਰਸਾਏ ਜਾ ਰਹੇ ਨੇ ਖੋਲਣ ਦੇ, ਪਹਿਲਾਂ ਤਾਂ ਗੁਰਬਾਣੀ ਦੇ ਸਿਧਾਂਤ ਤੇ ਖਰੇ ਹੀ ਨਹੀਂ ਉਤਰਦੇ। ਜੇ ਮੰਨ ਵੀ ਲਈਏ ਕੁਝ ਮਿੰਟਾਂ ਵਾਸਤੇ ਕਿ ਦਸਵਾਂ ਦਵਾਰ ਖੋਲਣਾ ਹੈ ਜਾਂ ਕੋਈ ਖੋਲਦਾ ਹੈ ਜਾਂ ਕਿਸੇ ਦਾ ਖੁੱਲਾ ਹੈ, ਜੇ ਇਸ ਤਰ੍ਹਾਂ ਵੀ ਮੰਨ ਕੇ ਚੱਲਣਾ ਹੋਵੇ ਤਾਂ ਸਾਨੂੰ ਇਹ ਵੀ ਸੋਚਣਾ ਚਾਹੀਦਾ, ਜਦੋਂ ਅਕਾਲ ਪੁਰਖ ਨੇ ਨੌ ਪ੍ਰਗਟ ਕਰਕੇ ਦਸਵਾਂ ਗੁਪਤ ਰਖਾ ਦਿੱਤਾ ਆ, ਦਸਵਾਂ ਬੰਦ ਕੀਤਾ ਹੈ, ਫਿਰ ਤੁਹਾਨੂੰ ਖੋਲਣ ਦੀ ਕੀ ਲੋੜ ਹੈ? ਤੁਸੀਂ ਕਿਉਂ ਖੋਲਦੇ ਹੋ? ਫਿਰ ਇਹ ਵੀ ਧਿਆਨ ਵਿੱਚ ਰੱਖਣਾ ਪਏਗਾ, ਜੇ ਇਹ ਗੱਲ ਇਸੇ ਤਰ੍ਹਾਂ ਹੀ ਮੰਨ ਕੇ ਚੱਲਣੀ ਹੈ ਤਾਂ ਫਿਰ ਇਹ ਵੀ ਧਿਆਨ ਵਿੱਚ ਰੱਖਣਾ ਪਏਗਾ ਕਿ ਸਤਿਗੁਰੂ ਜੀ ਨੇ ਬਾਣੀ ਅੰਦਰ ਇਹ ਵੀ ਦਰਸਾਇਆ ਹੋਇਆ ਹੈ, ਅਵਰ ਨਾ ਕੁੰਜੀ ਹੱਥ, ਜਾਂ ਫਿਰ ਕੁੰਜੀ ਗੁਰ ਸੌਂਪਾਈ। ਕੁੰਜੀ ਸਿਰਫ ਗੁਰੂ ਕੋਲ ਹੈ, ਕੁੰਜੀ ਗੁਰੂ ਨੂੰ ਦਿੱਤੀ ਹੋਈ ਹੈ, ਕੁੰਜੀ ਗੁਰੂ ਕੋਲ ਹੀ ਹੈ, ਹੋਰ ਕਿਸੇ ਕੋਲ ਨਹੀਂ। ਜੇ ਖੋਲਣਾ ਵੀ ਹੈ, ਜੇ ਖੋਲਣ ਦੀ ਗੱਲ ਵੀ ਅਸੀਂ ਕਰੀਏ ਤਾਂ ਫਿਰ ਇਹ ਧਿਆਨ ਵਿੱਚ ਰੱਖਣਾ ਪਏਗਾ ਕਿ ਉਹ ਕੇਵਲ ਤੇ ਕੇਵਲ ਸਤਿਗੁਰੂ ਦਾ ਸ਼ਬਦ, ਸਤਿਗੁਰੂ ਦੀ ਮੱਤ, ਸਤਿਗੁਰੂ ਦਾ ਸਿਧਾਂਤ ਹੀ ਹੈ ਜੋ ਇਸ ਗੱਲ ਦੀ ਸਮਝ ਦੇਗਾ। ਜੇ ਹੁਣ ਕੁੰਜੀ ਕਿਸੇ ਹੋਰ ਕੋਲ ਹੋਵੇ, ਜੰਦਰਾ ਕਿਸੇ ਕੁੰਜੀ ਹੋਰ ਨਾਲ ਖੁੱਲਣਾ ਹੋਵੇ ਜਿਹੜੀ ਕਿਸੇ ਹੋਰ ਕੋਲ ਹੋਵੇ, ਪਰ ਉਸ ਨੂੰ ਦੂਜੇ ਲੋਕ ਆਪੋ ਆਪਣੀਆਂ ਕੁੰਜੀਆਂ ਲਾ ਕੇ ਖੋਲਣ ਦਾ ਯਤਨ ਕਰਨਗੇ ਤਾਂ ਮੰਨਿਆ ਜਾਏਗਾ? ਅਵਸ਼ ਯਕੀਨ ਯਕੀਨਨ ਇਸ ਫੈਸਲੇ ਤੱਕ ਪਹੁੰਚਣਾ ਪਏਗਾ, ਉਹ ਚੋਰ ਨੇ, ਉਹ ਠੱਗ ਨੇ, ਉਹ ਬੇਈਮਾਨ ਨੇ, ਉਹ ਧੋਖੇਬਾਜ਼ ਨੇ, ਜਿਹੜੇ ਕੁੰਜੀ ਕਿਸੇ ਹੋਰ ਕੋਲ ਹੈ ਪਰ ਉਹ ਆਪਣੀਆਂ ਕੁੰਜੀਆਂ ਦੇ ਨਾਲ ਗਲਤ ਤਰੀਕੇ ਬਣਾ ਬਣਾ ਕੇ ਜਾਂ ਲੋਕਾਂ ਨੂੰ ਐਸੀਆਂ ਮਨਮਤ ਦੀਆਂ ਲੋਰੀਆਂ ਦੇ ਕੇ ਸੁਆ ਕੇ ਤੇ ਆਪੋ ਆਪਣੀਆਂ ਗੁਪਤ ਕੁੰਜੀਆਂ ਲਾ ਕੇ, ਚੋਰੀ ਵਾਲੀਆਂ ਕੁੰਜੀਆਂ ਲਾ ਕੇ, ਐਸੇ ਸਾਧਨ ਅਪਣਾ ਕੇ ਦਸਵੇਂ ਦਵਾਰ ਖੋਲਣ ਦੇ ਟਕਵੰਜ ਬਣਾ ਰਹੇ ਨੇ। ਸਤਿਗੁਰੂ ਕਿਰਪਾ ਕਰਨ। ਦਸਵੇਂ ਦਵਾਰ ਦਾ ਮਤਲਬ ਉੱਚੀ ਸਮਝ ਹੈ, ਜਿਹੜੀ ਨਹੀਂ ਸੀ, ਜਿੱਥੇ ਕੋਈ ਚੀਜ਼ ਬਰਾਬਰ ਨਹੀਂ ਸੀ ਟਿਕਦੀ, ਗੁਰੂ ਨੇ ਦਿਖਾ ਦਿੱਤੀ। ਹੁਣ ਉਸ ਨੂੰ ਗੁਪਤ ਕਰ ਲਿਆ, ਭਾਵ ਸੰਭਾਲ ਲਿਆ, ਇਕੱਠਾ ਕਰ ਲਿਆ। ਜੋ ਬਿਖਰੀ ਹੋਈ ਸਮਝ ਸੀ ਉਸ ਨੂੰ ਇਕੱਠਾ ਕਰਕੇ ਤੇ ਹੁਣ ਇਹ ਸਰੀਰ ਦੇ ਗਿਆਨ ਇੰਦਰੇ ਜਿਹੜੇ ਸੱਚਮੁੱਚ ਹੀ ਵਰਤਣੇ ਨਹੀਂ ਸੀ ਆ ਰਹੇ, ਉਹਨਾਂ ਨੂੰ ਪ੍ਰਗਟ ਕਰ ਦਿੱਤਾ ਗੁਰੂ ਨੇ। ਉਹਨਾਂ ਨੂੰ ਸਮਝਣ ਦਾ, ਵਰਤਣ ਦਾ, ਉਹਨਾਂ ਨੂੰ ਕੰਟਰੋਲ ਵਿੱਚ ਰੱਖਣ ਦਾ, ਉਹਨਾਂ ਦੀ ਵਰਤੋਂ ਕਰਨ ਦਾ ਸੋਹਣਾ ਢੰਗ ਸਿਖਾ ਦਿੱਤਾ ਹੈ। ਸਤਿਗੁਰੂ ਕਿਰਪਾ ਕਰਨ, ਅਸੀਂ ਇਸ ਵਿਚਾਰ ਨਾਲ ਹਮੇਸ਼ਾ ਲਈ ਜੁੜੇ ਰਹਿਣਾ ਹੈ ਤਾਂ ਕਿ ਸਤਿਗੁਰੂ ਗਰੀਬ ਨਵਾਜ ਦੀ ਇਹ ਉੱਚੀ ਸੁੱਚੀ ਸਮਝ ਲੈ ਕੇ ਆਪਣੇ ਜੀਵਨ ਕਿਰਦਾਰ ਨੂੰ ਸੁਧਾਰਿਆ ਜਾ ਸਕੇ ਔਰ ਮਨਮਤ ਪਖੰਡ ਤੋਂ ਬਚਿਆ ਜਾ ਸਕੇ। ਇੰਨੇ ਬਚਨ ਪ੍ਰਵਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।